ਵੀਰੇ, ਓਕੇ ਜੀ, ਓਕੇ। ਲਓ ਜੀ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਜਿਵੇਂ ਕਿ ਆਪਾਂ ਨੇ ਦੋ ਤਿੰਨ ਦਿਨ ਪਹਿਲਾਂ ਆਪਣੇ ਦੱਸਿਆ ਸੀ ਵੀ ਆਪਣਾ ਟਰੈਕਟਰ Sale ਹੋਇਆ ਵਾ ਜੀ। ਕਈ ਸਾਰੇ ਵੀਰਾਂ ਦੇ ਹੁਣ ਵੀ ਫੋਨ ਆਈ ਜਾਂਦੇ ਆ ਟਰੈਕਟਰ ਬਾਰੇ। ਤੇ ਟਰੈਕਟਰ ਵੈਸੇ ਮੈਂ ਲੈ ਗਿਆ ਸੀ ਘਰ ਨੂੰ, ਕੱਲ੍ਹ ਲਿਆਂਦਾ ਸੀ ਟਰੈਕਟਰ ਇਹ। ਤੇ ਵੀਰ ਅੱਜ ਲੈਣ ਆਏ ਹੋਏ ਆ ਜੀ, ਹੁਸਿਆਰਪੁਰ ਦੇ ਵੀਰ ਲੈ ਕੇ ਚੱਲੇ ਨੇ ਟਰੈਕਟਰ ਆਪਣਾ ਛੱਤੀ ਸੌ ਦੋ, ਠੀਕ ਹੈ ਜੀ। ਤੇ ਪਹਿਲਾਂ ਵੀ ਜਿਹੜੇ ਆਪਣੇ ਦੋ ਤਿੰਨ ਹੋਲੈਂਡ ਵੇਚੇ ਵੇ ਆ, ਉਹ ਵੀ ਉੱਧਰ ਗਏ ਆ ਹੁਸਿਆਰਪੁਰ ਏਰੀਏ 'ਚ। ਇਹ ਵੀ ਟਰੈਕਟਰ ਆਪਣਾ ਹੁਸਿਆਰਪੁਰ ਚੱਲਿਆ, ਗੜ੍ਹਸ਼ੰਕਰ ਤੇ ਹੁਸਿਆਰਪੁਰ ਰੋਡ ਤੇ ਪਿੰਡ ਆ ਬਾਈ ਇਹਨਾਂ ਦਾ, ਠੀਕ ਹੈ ਜੀ। ਤੇ ਟਰੈਕਟਰ ਬਾਰੇ ਤਾਂ ਆਪਾਂ ਨੇ ਜਾਣਕਾਰੀ ਦਿੱਤੀ ਉਹਦੀ ਸਾਰੀ। ਬਾਕੀ ਵੀਰ ਨਾਲ ਤੁਹਾਨੂੰ ਮਿਲਾਉਂਦੇ ਜਿਹੜੇ ਵੀਰ ਲੈਣ ਆਏ ਹੋਏ ਆ। ਬਾਕੀ ਸਾਡਾ ਪਵਨ ਬਾਈ ਵੀ ਪਹੁੰਚਿਆ ਹੋਇਆ। ਪਵਨ ਬਾਈ, ਹੋਰ ਬਾਈ ਠੀਕ ਹੈ ਜੀ?
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਵਧੀਆ।
ਪਵਨ ਬਾਈ ਵੀ ਥੋੜ੍ਹਾ ਅਲਝਿਆ ਹੋਇਆ, ਬਾਈ ਦੀ ਸਬਸਿਡੀ ਨਿਕਲ ਗਈ।
ਅਲਝੇ ਪਏ ਆ ਯਾਰ, ਪਤਾ ਹੈ ਨਹੀਂ ਕਿਸੇ ਨੂੰ ਕੁਛ ਵੀ ਕਿਆ ਹੋਣਾ ਅੱਗੇ।
ਹੈਂ, ਪਤਾ ਕੁਛ ਨਹੀਂ ਹੈਗਾ ਬਾਈ, ਸਬਸਿਡੀ ਨਿਕਲ ਗਈਆਂ, ਹੁਣ ਜ਼ੋਰ ਜਿਹਾ ਪੈ ਗਿਆ ਸਾਰਿਆਂ ਦਾ। ਬਾਈ ਨੂੰ ਕਿਹੜੀ ਨਿਕਲੀ ਬਾਈ ਟਰੈਕਟਰ ਵਾਲੀ ਤੀਹ ਲੱਖ ਵਾਲੀ?
ਤੀਹ ਲੱਖ ਵਾਲੀ ਨਿਕਲੀ ਯਾਰ।
ਬਾਈ ਹੁਣ ਤੀਹ ਲੱਖ ਦੀ ਸਾਲ, ਹੁਣ ਇਹ ਬੰਦਾ ਬੌਂਦਲ ਗਿਆ ਸਾਡਾ ਵੀ ਕਿਆ ਕਰੀਏ।
ਪਹਿਲਾਂ ਚੋ ਚੋ ਚ ਭਰਤੀ।
ਪਹਿਲਾਂ ਭਰ ਲਈ, ਹੁਣ ਪਤਾ ਨਹੀਂ ਲੱਗਦਾ। ਚੱਲ ਕੋਈ ਗੱਲ ਨਹੀਂ ਬਾਈ, ਕਰਦੇ ਮਸਲਾ ਹੱਲ ਕੋਈ ਤੇਰਾ, ਬਹਿ ਕੇ ਸੋਚਦੇ ਬਹਿ ਕੇ ਸੋਚਦੇ ਤੇਰਾ, ਕੋਈ ਟੈਨਸ਼ਨ ਨਾ ਕਰ ਤੂੰ।
ਦੇਖਦੇ ਆ ਹੁਣ। ਹਾਂ ਬਾਈ, ਮੁਬਾਰਕਾਂ, ਟਰੈਕਟਰ ਵੇਚਤਾ।
ਹਾਂ ਹਾਂ ਬਾਈ। ਤੇ ਬਾਕੀ ਆਪਣੇ ਇਹ ਵੀਰੇ ਲੈਣ ਆਏ ਵੇ ਨੇ ਟਰੈਕਟਰ ਜੀ। ਵੀਰੇ ਇੱਧਰ ਨੂੰ ਹੋਇਓ ਮਾੜਾ ਨਾਲ ਨੂੰ। ਤੇ ਹੋਰ ਵੀਰੇ ਕਿਆ ਹਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ, ਠੀਕ ਠਾਕ।
ਠੀਕ ਆ ਵੀਰੇ। ਤੇ ਬਾਈ ਨਹੀਂ ਆਪਣੇ ਕੋਲ ਪਹੁੰਚੇ। ਬਾਈ ਕਿਹੜਾ ਪਿੰਡ ਆ ਜੀ ਆਪਣਾ?
ਆਪਣਾ ਜੀ ਜ਼ਿਲ੍ਹਾ ਹੁਸ਼ਿਆਰਪੁਰ ਜੀ, ਪਿੰਡ ਬਸ਼ੋਹੀ।
ਮਾੜਾ ਉੱਚੀ ਬੋਲੋ ਵੀਰੇ। ਕਿਹੜਾ ਪਿੰਡ ਆ ਜੀ?
ਬਸ਼ੋਹੀ ਪਿੰਡ ਹੈ ਜੀ।
ਬਸ਼ੋਹੀ ਪਿੰਡ, ਹੁਸਿਆਰਪੁਰ ਕੋਲ ਪੈ ਗਿਆ ਹੈ ਜੀ, ਚੱਬੇਵਾਲ ਕੋਲ।
ਹਾਂਜੀ ਹਾਂਜੀ, ਇਹ ਚੱਬੇਵਾਲ ਲਾਗੇ।
ਠੀਕ ਆ ਬਾਈ। ਤੇ ਬਾਈ ਨਾਲ ਦੇ ਮੇਰੇ ਹਿਸਾਬ ਨਾਲ ਬ੍ਰਦਰ ਨੇ ਟਰੈਕਟਰ ਦੇਖਿਆ ਸੀਗਾ ਜੀ ਦੁਬਈ ਚ ਆ ਵੀਰ, ਵੀਰ ਦਾ ਨਾਮ ਹੈਗਾ ਰਾਣਾ ਵੀਰ ਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਨੇ ਪਹਿਲਾਂ ਵੀ ਦੇਖਣਾ ਆਇਆ ਸੀ ਟਰੈਕਟਰ, ਉਦੋਂ ਜਦੋਂ ਮਾੜੀ ਮੋਟੀ ਗੱਲ ਕਰਕੇ ਸੌਦਾ ਰਹਿ ਗਿਆ, ਫਿਰ ਦੁਬਾਰਾ ਫੇਰ ਬਾਈ ਦੇ ਬ੍ਰਦਰ ਦਾ ਫੋਨ ਆਇਆ, ਬਾਈ ਕਹਿੰਦਾ ਵੀ ਟਰੈਕਟਰ ਪਸੰਦ ਦਾ ਬਾਈ ਨੂੰ। ਤੇ ਬਾਕੀ ਬਾਕੀ ਠੀਕ ਆ ਵੀਰੇ ਟਰੈਕਟਰ?
ਬਹੁਤ ਵਧੀਆ ਮੇਰਾ ਵੀਰ, ਬਹੁਤ ਵਧੀਆ, ਪਸੰਦ ਮੇਰਾ।
ਠੀਕ ਆ ਵੀਰੇ। ਬਾਕੀ ਬਾਈ ਬਾਈ ਨੂੰ ਆਪਾਂ ਥੋੜ੍ਹੇ ਬਹੁਤੇ ਦੇ ਤੇ ਵੀ ਪੰਜ ਚਾਰ ਦਿਨ ਦੀ, ਹਫ਼ਤੇ ਦੀ ਆਪਣੀ ਗਾਰੰਟੀ ਹੈਗੀ ਟਰੈਕਟਰ ਦੀ, ਠੀਕ ਆ। ਬਾਕੀ ਬਾਈ ਟਰੈਕਟਰ ਹੈ ਵੀ ਕੋਈ ਨੁਕਸ ਹੈ ਨਹੀਂ ਬਾਈ ਟਰੈਕਟਰ 'ਚ, ਜਿਹੜੀ ਕੋਈ ਗੱਲਬਾਤ ਹੈਗੀ ਆਪਾਂ ਤੁਹਾਨੂੰ ਦੱਸਤੀ ਵੀ ਵੀਰੇ, ਠੀਕ ਹੈ ਜੀ।
ਹਾਂ ਠੀਕ ਆ, ਠੀਕ ਹੈ, ਕੋਈ ਨੀ।
ਹਾਂ ਬਾਕੀ ਤਾਂ ਚਲੋ ਵੀਰੇ ਚੀਜ਼ ਵਰਤੇ ਦੀ ਪਤਾ ਲੱਗਦਾ, ਚਲਾਈ ਤੇ ਹੀ, ਠੀਕ ਹੈ ਜੀ।
ਹਾਂ
ਜਿੱਦਾਂ ਸਮਝ ਲਓ ਵੀਰੇ ਤੁਸੀਂ ਸਾਡੇ ਭਰੋਸੇ ਤੇ ਲੈ ਕੇ ਚੱਲੇ, ਇੱਦਾਂ ਹੀ ਵੀਰੇ ਅਸੀਂ ਭਰੋਸੇ ਤੇ ਲੈ ਕੇ ਆਏ ਹੋਏ ਹਾਂ ਜ਼ਿਮੀਂਦਾਰ ਦੇ ਕੋਲੇ।
ਬਿਲਕੁਲ
ਕੋਈ ਵੀ ਟਰੈਕਟਰ ਹੈ ਸਾਡੇ, ਮਤਲਬ ਕਿ ਅਸੀਂ ਵੀ ਗਾਹਾਂ ਜ਼ਿਮੀਂਦਾਰ ਤੋਂ ਹੀ ਲਿਆ ਕੇ ਵੇਚਦੇ ਵੀਰੇ ਟਰੈਕਟਰ, ਠੀਕ ਹੈ ਜੀ। ਹਾਂ ਬਾਕੀ ਵੀਰੇ ਟਰੈਕਟਰ ਤੁਹਾਨੂੰ ਪਤਾ ਏ ਵਧੀਆ ਚੱਲਦੇ, ਕੋਈ ਨੁਕਸ ਤਾਂ ਉੱਦਾਂ ਨਹੀਂ ਆਉਂਦਾ। ਬਾਕੀ ਚਲੋ ਪੁਰਾਣੀ ਚੀਜ਼ ਮਾੜੀ ਮੋਟੀ ਹੱਥ ਫੇਰੀ ਵੀਰੇ ਕਰਾਉਣੀ ਪੈਂਦੀ ਆ, ਜੋ ਮਾੜੇ ਛੋਟੇ ਮੋਟੇ ਕੰਮ ਹੁੰਦੇ ਆ। ਤੇ ਬਾਕੀ ਤੁਹਾਡਾ ਵੀਰੇ ਧੰਨਵਾਦ ਸਾਰਿਆਂ ਦਾ ਜੀ। ਤੁਸੀਂ ਹਾਂ ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ।
ਠੀਕ ਹੈ ਬਾਈ, ਤੁਹਾਡਾ ਧੰਨਵਾਦ ਜੀ, ਸਾਡਾ ਮਾਣ ਤਾਣ ਕਰਾਉਣ ਲਈ। ਹੋਰ
ਤੇ ਤੁਹਾਡੇ ਕਰਕੇ, ਮਤਲਬ ਕਿ ਤੁਹਾਡੇ ਕਰਕੇ, ਵੀਰਾਂ ਕਰਕੇ ਹੀ ਕੰਮ ਚੱਲਦਾ ਆਪਣਾ ਵਧੀਆ।
ਬਿਲਕੁਲ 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 ਜੀ,
ਹਾਂ ਬਾਕੀ ਵੀਰੇ ਅੱਗੇ ਨੂੰ ਜੇ ਕਦੇ ਸੇਵਾ ਦੀ ਲੋੜ ਆ ਤਾਂ ਜ਼ਰੂਰ ਦੱਸਿਓ।
ਬਿਲਕੁਲ ਜੀ,
ਹਾਂ ਆ ਬਾਈ ਨਾਲ ਦਾ ਵੀ ਪਿੰਡ ਇੱਕੋ ਪਿੰਡ ਦੇ ਬਾਈ?
ਇੱਕੋ ਪਿੰਡ ਦੇ ਪਿੰਡ ਦੇ ਹੀ ਆ ਸਾਰੇ।
ਠੀਕ ਆ, ਇੱਕੋ ਪਿੰਡ ਦੇ, ਠੀਕ ਆ ਬਾਈ।
ਸਪੈਸ਼ਲ ਲਿਆਂਦਾ ਛੁੱਟੀ ਕਰਾ ਕੇ ਟਰੈਕਟਰ ਦੇ ਟੈਸਟਿੰਗ ਲਈ।
ਠੀਕ ਆ ਠੀਕ ਆ। ਅੱਛਾ ਅੱਛਾ, ਸੋਨਾਲੀਕਾ ਚ ਬਾਈ।
ਹਾਂਜੀ, ਓਨਲੀ ਲੱਗਾ ਮੁੰਡਾ ਹੈ। ਹਾਂਜੀ ਹਾਂਜੀ।
ਬਾਈ ਏਜੰਸੀ 'ਚ ਕੰਮ ਕਰਦੇ ਆ?
ਹਾਂਜੀ, ਸੋਨਾਲੀਕਾ
ਆਰ ਐਨ ਡੀ ਜਾ
ਅੱਛਾ ਅੱਛਾ, ਆ ਰਿਹਾ ਆਪਣਾ ਉੱਥੇ ਪਲਾਂਟ 'ਚ।
ਆਰ ਐਨ ਡੀ ਡਿਪਾਰਟਮੈਂਟ 'ਚ। ਹਾਂਜੀ, ਪਲਾਂਟ 'ਚ।
ਸਪੈਸ਼ਲ ਛੁੱਟੀ ਕਰਾਈ ਦੀ, ਇਸੇ ਕਰਕੇ ਟੈਸਟਿੰਗ ਲਈ ਲੈਣ ਦਿਆਂ ਨੂੰ ਛੁੱਟੀ ਕਰਾ ਕੇ।
ਆ ਦੇਖੋ ਬਾਈ, ਆਹ ਬੰਦੇ ਨੂੰ ਸਪੈਸ਼ਲ ਬਾਈ ਨੇ ਟੈਸਟਿੰਗ ਚੈੱਕ ਕਰਾਉਣ ਵਾਸਤੇ ਲੈ ਕੇ ਆਏ ਆ।
ਬਿਲਕੁਲ ਬਿਲਕੁਲ।
ਬਾਈ ਕੋਈ ਲੱਭਿਆ ਨੁਕਸ ਟਰੈਕਟਰ 'ਚ?
ਨਹੀਂ ਨਹੀਂ, ਕੋਈ ਨੁਕਸ ਨਹੀਂ ਫਿਲਹਾਲ ਤਾਂ ਬਹੁਤ ਵਧੀਆ ਹੈ, ਨੰਬਰ ਵਨ ਹੈ।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ। ਨਹੀਂ ਬਾਈ, ਅਸੀਂ ਤਾਂ ਆਪ ਬਾਈ ਵੀਡੀਓ ਦੇ ਵਿੱਚ ਕਹਿੰਦੇ ਆ ਵੀ ਆਪਣੇ ਜਾਣਕਾਰ ਬੰਦੇ ਨੂੰ ਟਰੈਕਟਰ ਲੈ ਕੇ ਦਿਖਾਓ ਨਾ ਵੀਰੇ।
ਹਾਂਜੀ ਹਾਂਜੀ ਹਾਂਜੀ।
ਅਸੀਂ ਕਿਸੇ ਨਾਲ ਵੀਡੀਓ 'ਚ ਸੌਦਾ ਕਰਦੇ, ਬੰਦੇ ਨੂੰ ਹਰੇਕ ਨੂੰ ਵੀ ਟਰੈਕਟਰ ਆ ਕੇ ਆਪਣਾ ਆਪ ਦੇਖੋ ਬਾਈ।
ਬਿਲਕੁਲ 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 ਜੀ।
ਕਈ ਬਾਈ ਕਹਿੰਦੇ ਨੇ ਬਈ ਬਾਈ ਇਦਾਂ ਹੀ ਸੌਦਾ ਕਰ ਲਓ, ਉਹਨੂੰ ਸਾਈ ਪਾ ਦਿੰਦੇ ਆ। ਤੁਹਾਨੂੰ ਉਦੋਂ ਵੀ ਸਾਨੂੰ ਆਈ ਗੱਲ ਵੀ ਆ ਕੇ ਟਰੈਕਟਰ ਦੇਖੋ ਬਾਈ, ਚੀਜ਼ ਦੇਖੇ ਤੇ ਪਤਾ ਲੱਗਦਾ ਵੀਰੇ।
ਨਹੀਂ, ਠੀਕ ਹੈ ਜੀ। ਬਿਲਕੁਲ।
ਫੋਟੋ 'ਚ ਦੇਖਣਾ, ਕੋਲ ਤੇ ਦੇਖਣ 'ਚ ਬਹੁਤ ਫਰਕ ਆ।
ਹਾਂਜੀ ਹਾਂਜੀ, ਉਹ ਤਾਂ ਹੈਗਾ ਹੀ ਆ, ਆਪਣੀ ਲਿਮਿਟ ਲੱਗ ਪਤਾ ਲੱਗਦਾ ਜੀ।
ਹਾਂ, ਤੇ ਬਾਕੀ ਠੀਕ ਹੈ ਵੀਰੇ, ਲੋ ਰੱਬ ਦਾ ਨਾਮ ਫਿਰ।
ਵਧੀਆ ਵਧੀਆ ਹੈ, ਠੀਕ ਹੈ ਜੀ, ਵਧੀਆ। ਜਿੱਦਾਂ ਵੀ ਸੀਗਾ ਸਹੀ ਹੈ ਜੀ।
ਨਾ ਨਾ, ਕੋਈ ਗੱਲ ਨਹੀਂ ਵੀਰੇ, ਬਾਕੀ ਕੋਈ ਗੱਲ ਨਹੀਂ ਵੀਰੇ, ਬੈਠੇ ਆ, ਕੋਈ ਵੀ ਦਿੱਕਤ ਹੋਈ ਬੇਫਿਕਰ ਹੋ ਕੇ ਲੈ ਜਾਓ ਟਰੈਕਟਰ ਨੂੰ।
ਠੀਕ ਹੈ ਜੀ। ਠੀਕ ਹੈ ਜੀ, ਚਲੋ ਵਧੀਆ, ਬਰਕਤ ਪਾਵੇ, ਵਧੀਆ।
ਹਾਂ ਹਾਂ, ਠੀਕ ਹੈ ਵੀਰੇ, ਚਲੋ ਲਓ ਵੀਰੇ, ਰੱਬ ਦਾ ਨਾਮ, ਮਾਰੋ ਸਲਫ।
ਠੀਕ ਹੈ ਜੀ, ਧੰਨਵਾਦ ਜੀ। ਇੱਧਰ ਨੂੰ ਨਿਕਲਣਾ ਹੈ। ਚੱਲ ਮੋਏ ਲਾ ਦੇ ਹਾਂ, ਬਾਈਪਾਸ ਆ।
ਬਾਕੀ ਬਾਈ ਦੋ ਢਾਈ ਘੰਟੇ ਦਾ ਰਸਤਾ ਹੈਗਾ ਜਾਣ ਨੂੰ, ਕਿਉਂਕਿ ਸੌ ਕਿਲੋਮੀਟਰ ਦੇ ਲਗਭਗ ਬਾਟ ਪੈ ਜਾਂਦੀ ਆ। ਠੀਕ ਹੈ ਜੀ। ਬਾਕੀ ਬਾਈ ਟਾਇਰ ਟੂਰ ਸਾਰੇ ਨਾਲ ਦੇ ਸੀਗੇ ਟਰੈਕਟਰ ਦੇ, ਪੰਦਰਾਂ ਸੋਲਾਂ ਸੌ ਘੰਟੇ ਟਰੈਕਟਰ ਚੱਲਿਆ ਵਾ। ਆਵਾਜ਼ ਬੂਝ ਬਹੁਤ ਪਿਆਰੀ ਆ ਟਰੈਕਟਰ ਦੀ। ਬਾਕੀ ਚਲੋ ਵਾਧਾ ਕਰੇ ਬਾਈ ਇਹਨਾਂ ਨੂੰ, ਕੰਮਕਾਰ 'ਚ ਤਰੱਕੀਆਂ ਬਖਸ਼ੇ। ਤੇ ਜਿਹੜਾ ਵੀਰ ਬਾਹਰ ਆ ਜਿਹਨੇ ਟਰੈਕਟਰ ਲਿਆ ਹੈ, ਉਹਨੂੰ ਵੀ ਬਹੁਤ ਮੁਬਾਰਕਾਂ। ਠੀਕ ਆ ਵੀਰੇ, ਓਕੇ ਜੀ, ਓਕੇ। ਲੋ ਤੇ ਲੋ ਬਾਈ ਵੀਰੋ, ਜਿਹੜੇ ਵੀਰਾਂ ਨੇ ਆਹ ਪਿਛਲੇ ਮਹੀਨੇ ਸਬਸਿਡੀਆਂ ਨਿਕਲੀਆਂ ਸੀ, ਉਹ ਭਰੀਆਂ ਸੀ ਵੀਰੇ, ਉਹਨਾਂ ਦੀ ਸਬਸਿਡੀਆਂ ਨਿਕਲ ਗਈਆਂ ਅੱਜ। ਮੇਰੇ ਹਿਸਾਬ ਨਾਲ ਕੱਲ੍ਹ ਲਿਸਟ ਨਿਕਲੀ ਆ। ਤੇ ਅੱਜ ਬਾਈ ਇਹਨਾਂ ਨੇ ਵੀ ਸੁਪਰ ਸੀਡਰ ਮੰਗਾਏ ਨੇ ਬਾਈ। ਸੁਪਰ ਸੀਡਰਾਂ ਦੀਆਂ ਤੇ ਜਿੰਨੇ ਵੀ ਆਪਣੇ ਆਹ ਜੀਰੀ ਵਾਲੇ ਪ੍ਰੋਡਕਟ ਸੀਗੇ, ਬੇਲਰ, ਮਲਚਰ, ਐਮਬੀ ਪਲਾਓ, ਇਹਨਾਂ ਸਾਰੀਆਂ ਚੀਜ਼ਾਂ 'ਤੇ ਸਬਸਿਡੀ ਸੀਗੀ। ਤੇ ਰੋਪੜ ਜ਼ਿਲ੍ਹੇ ਦੀਆਂ ਕਾਫੀ ਲਿਸਟਾਂ ਅੱਜ, ਮਤਲਬ ਕਿ ਪਚਵੰਜਾ ਬੰਦਿਆਂ ਦੀ ਲਿਸਟ ਆਈ ਹੈ ਜੀ। ਠੀਕ ਹੈ, ਤੇ ਜਿਨ੍ਹਾਂ ਨੇ ਵੀ ਭਰੀਆਂ ਵੀ ਸੀਗੀਆਂ, ਉਹ ਮੇਰੇ ਵੀਰ ਬੇਨਤੀ ਸਾਰਿਆਂ ਨੂੰ ਵੀ ਗੌਰ ਕਰਨ ਆਪਣੀ, ਕਿਉਂਕਿ ਇਹਦਾ ਕੁਝ ਟਾਈਮ ਪੀਰੀਅਡ ਹੁੰਦਾ, ਲਿਮਟ ਹੁੰਦੀ ਇਹਦੀ, ਉਹਦੇ ਵਿੱਚ ਵਿੱਚ ਆਪਾਂ ਨੇ ਪ੍ਰੋਡਕਟ ਲੈਣਾ ਹੁੰਦਾ ਤੇ ਉਹਦੇ ਬਾਅਦ 'ਚ ਫਿਰ ਆਪਾਂ ਨੂੰ ਕੋਈ ਇਹਦਾ ਬੈਨੀਫਿਟ ਨਹੀਂ ਹੁੰਦਾ ਜੀ। ਠੀਕ ਹੈ, ਤੀਹ ਲੱਖ ਵਾਲੀ ਵੀ ਬਾਈ ਕਈ ਵੀਰਾਂ ਨੇ ਇਹਨਾਂ ਨੇ ਸਬਸਿਡੀ ਭਰੀ ਉਹਨੇ। ਆ ਦੇਖੋ ਸੁਪਰ ਸੀਡਰ ਅੱਜ ਹੋਰ ਆਏ ਇਹਨਾਂ ਕੋਲ, ਤੇ ਆਹ ਮੰਗਾਏ ਆ ਦੋ ਤਿੰਨ ਪੀਸ ਬੜੇ ਪਹਿਲਾਂ ਪਏ ਸੀਗੇ ਇਹਨਾਂ ਕੋਲ, ਬਾਕੀ ਪੰਦਰਾਂ ਵੀਹ ਪੀਸ ਹੋਰ ਮੰਗਾਏ ਆ ਬਾਈ ਇਹਨਾਂ ਨੇ। ਤੇ ਪਿਛਲੀ ਵਾਰ ਵੀ ਬਾਈ ਇਹਨਾਂ ਦੇ ਪ੍ਰੋਡਕਟ ਵਧੀਆ Sale ਹੋਇਆ। ਇਸ ਵਾਰ ਬਾਈ ਵਧੀਆ ਸਬਸਿਡੀ ਆ ਸੁਪਰ ਸੀਡਰ 'ਤੇ, ਇੱਕ ਲੱਖ ਵੀਹ ਪੱਚੀ ਹਜ਼ਾਰ ਰੁਪਏ ਸਬਸਿਡੀ ਆ ਜਿਨ੍ਹਾਂ ਨੇ ਭਰੀਆਂ ਵੀਆਂ। ਤੇ ਕਈ ਵੀਰਾਂ ਨੇ, ਜਾਣੀ ਕਿ ਪੰਜ ਛੇ ਵੀਰਾਂ ਦੀ ਮੈਂ ਭਰੀਆਂ ਸੀਗੀਆਂ ਬਾਈ, ਉਹ ਵੀ ਦੇਖ ਲੈਣਾ ਆਪਣੇ, ਹਾਂ ਵੀ ਸਾਡੀਆਂ ਨਿਕਲੀਆਂ ਕਿ ਨਹੀਂ ਨਿਕਲੀਆਂ। ਵੈਸੇ ਤਾਂ ਜਿਹੜੇ ਡੀਲਰ ਆ ਤੁਹਾਡੇ ਲੋਕਲ, ਉਹ ਤੁਹਾਨੂੰ ਫੋਨ ਲੱਗ ਜਾਂਦੇ ਕਰਨ, ਤੁਹਾਨੂੰ ਫੋਨ ਆਉਣ ਲੱਗ ਜਾਂਦੇ ਆ, ਆਟੋਮੈਟਿਕਲੀ ਪਤਾ ਲੱਗ ਜਾਂਦਾ ਵੀ ਸਾਡੀ ਸਬਸਿਡੀ ਨਿਕਲ ਆਈ। ਪਰ ਕਈ ਵਾਰ ਨਹੀਂ ਵੀ ਕੋਈ ਫੋਨ ਕਰਦਾ ਤਾਂ ਆਪਣਾ ਬਾਈ ਲੋਕਲ ਤੋਂ ਜਾਂ ਆਪਣਾ ਪਤਾ ਕਰ ਲਿਓ ਵੀ ਆਪਣਾ ਨਾਮ ਦੱਸ ਕੇ ਵੀ ਸਾਡੀ ਸਬਸਿਡੀ ਨਿਕਲੀ ਹੈ ਕਿ ਨਹੀਂ ਨਿਕਲੀ ਆ। ਠੀਕ ਹੈ ਜੀ, ਪਹਿਲਾਂ ਵੀ ਆਪਾਂ ਨੇ ਬਹੁਤ ਜ਼ੋਰ ਮਾਰਿਆ, ਹਰੇਕ ਵੀਡੀਓ ਦੱਸਿਆ ਵੀ ਭਾਈ ਭਰਾਓ ਸਬਸਿਡੀ ਜਿਹਨੂੰ ਲੋੜ ਆ। ਤੀਹ ਲੱਖ ਵਾਲੀ ਜਿਹੜੀ ਬਾਈ ਦੱਸਿਆ ਤੇ ਉਹ ਵੀ ਬਹੁਤ ਵੀਰਾਂ ਨਿਕਲੀ ਆ। ਉਹਦੇ ਵਿੱਚ ਕਾਫੀ ਇਹਨਾਂ ਨੇ ਸ਼ਰਤਾਂ ਰੱਖੀਆਂ ਬਾਈ, ਉਹ ਆਪਾਂ ਤੁਹਾਨੂੰ ਉਹਦੀ ਅਲੱਗ ਤੇ ਵੀਡੀਓ ਪਾ ਕੇ ਦੱਸਾਂਗੇ ਕੱਲ੍ਹ ਕੁੱਲ ਨੂੰ ਵੀ ਉਹਦੇ ਵਿੱਚ ਕਿਆ ਕਿਆ ਚਾਹੀਦਾ ਤਾਂ ਤੁਹਾਨੂੰ ਤੀਹ ਲੱਖ ਵਾਲੀ ਸਬਸਿਡੀ ਮਿਲਣੀ ਆ। ਉਹਦਾ ਹਜੇ ਮੈਨੂੰ ਵੀ ਪ੍ਰੋਪਰ ਨਹੀਂ ਪਤਾ ਲੱਗਿਆ। ਅਤੇ ਜਾਣੀ ਕਿ ਰੋ ਇਹਦੀ ਸੁਪਰ ਸੀਡਰ ਦੀ ਤਾਂ ਪੱਕਾ ਹੀ ਹੈ, ਜੋ ਅੱਗੇ ਹੁੰਦਾ ਹਿਸਾਬ ਕਿਤਾਬ ਉਹੀ ਹੋਊਗਾ ਜੀ। ਠੀਕ ਹੈ, ਫੁੱਲ ਪੇਮੈਂਟ ਦੇ ਕੇ ਤੁਹਾਨੂੰ ਲੈਣਾ ਪੈਣਾ, ਬਾਕੀ ਤੁਹਾਡਾ ਪੋਰਟਲ 'ਤੇ ਚੜ੍ਹਾ ਦੇਣਾ, ਉਹ ਤੁਹਾਡੀ ਸਬਸਿਡੀ ਜਿੰਨੇ ਵੀ ਆਉਣੀ ਹੈ ਦਸ, ਪੰਦਰਾਂ, ਇੱਕ ਲੱਖ, ਉਹ ਤੁਹਾਡੇ ਖਾਤੇ 'ਚ ਆ ਜਾਣੀ ਆ। ਠੀਕ ਹੈ ਜੀ। ਅਤੇ ਜਾਣੀ ਕਿ ਸਾਡੇ ਰੋਪੜ ਦੀਆਂ ਅੱਜ ਨਿਕਲੀਆਂ, ਜੇ ਹੋਰ ਬਾਕੀ ਜ਼ਿਲ੍ਹਿਆਂ ਦਾ ਕੋਈ ਪੱਕਾ ਪੱਕਾ ਨਹੀਂ ਪਤਾ ਲੱਗਿਆ ਕਨਫਰਮ। ਅਤੇ ਅੱਜ ਜਾਣੀ ਕਿ ਪਚਾਸੀ ਛਿਆਸੀ ਬੰਦਿਆਂ ਦੀ ਲਿਸਟ ਆਈ ਆ, ਅਤੇ ਬਾਕੀ ਅੱਠ ਨੌ ਬੰਦਿਆਂ ਦੇ ਵੀਰਾਂ ਦੀ ਮੈਂ ਵੀ ਭਰੀਆਂ ਸੀਗੀਆਂ ਸਬਸਿਡੀਆਂ। ਪੰਜ ਹਜ਼ਾਰ ਰੁਪਈਆ ਫੀਸ ਸੀਗੀ ਭਰਨ ਦੀ। ਬਾਕੀ ਹੋਰ ਕਈ ਵੀਰਾਂ ਦੇ ਹੁਣ ਵੀ ਫੋਨ ਆਈ ਨੇ ਬਾਈ ਸਬਸਿਡੀ ਭਰ ਹੋਣੀ। ਹੁਣ ਵੀਰੇ ਸਬਸਿਡੀ ਕੋਈ ਨਹੀਂ ਭਰ ਹੋਣੀ, ਹੁਣ ਸਿਰਫ ਨਿਕਲੀਆਂ। ਠੀਕ ਹੈ, ਜਿਹੜੀ ਭਰ ਹੋਣੀ ਹੁਣ ਉਹ ਗਾਹਾਂ ਸ਼ਾਇਦ ਨਿਕਲਣ ਨਾ ਨਿਕਲਣ, ਉਹਦਾ ਕੁਛ ਨਹੀਂ ਪਤਾ। ਅਤੇ ਇਸ ਵਾਰ ਸਬਸਿਡੀਆਂ ਥੋੜ੍ਹੀਆਂ ਪਹਿਲਾਂ ਕੱਢਤੀਆਂ, ਅੱਗੇ ਲੇਟ ਨਿਕਲਦੀਆਂ ਹੁੰਦੀਆਂ, ਇਸ ਵਾਰ ਥੋੜ੍ਹੀਆਂ ਪਹਿਲਾਂ ਨਿਕਲ ਗਈਆਂ। ਚਲੋ ਫਾਇਦਾ ਹੁੰਦਾ ਬਾਈ, ਜ਼ਿਮੀਂਦਾਰ ਵੀ ਇਹਨਾਂ ਦਿਨਾਂ 'ਚ ਵਿਹਲਾ ਹੁੰਦਾ, ਅਗਲਾ ਲੈ ਲੈਂਦਾ ਆਪਣੇ ਜਿਹੜੀ ਚੀਜ਼ ਲੈਣੀ ਹੁੰਦੀ ਆ। ਅਤੇ ਬਾਕੀ ਜੇ ਕਿਸੇ ਨੇ ਲੈਣਾ ਬਾਈ ਸ਼ਕਤੀਮਾਨ ਦਾ ਸੁਪਰ ਸੀਡਰ ਤਾਂ ਜ਼ਰੂਰ ਲਿਓ, ਬਹੁਤ ਵਧੀਆ ਚੀਜ਼ ਹੈ। ਬਾਕੀ ਕੰਪਨੀਆਂ ਬਹੁਤ ਸਾਰੀਆਂ ਹੈ, ਬਹੁਤ ਸਾਰੇ ਹੁਣ ਜਿੰਨੇ ਵੀ ਡੀਲਰ ਨੇ ਸਾਰਿਆਂ ਨੇ ਫੋਨ ਕਰਨਾ ਬਾਈ, ਕਹਿਣਾ ਵੀ ਸਾਡੀ ਚੀਜ਼ ਲਓ, ਸਾਡੀ ਲਓ। ਹਰੇਕ ਕੰਪਨੀ ਵਧੀਆ ਬਾਈ, ਕੋਈ ਮਾੜੀ ਨਹੀਂ ਹੈਗੀ। ਪਰ ਜੇ ਕੁਆਲਿਟੀ ਦੇ ਪੱਖ ਤੋਂ ਗੱਲ ਕਰੀਏ ਤਾਂ ਸ਼ਕਤੀਮਾਨ ਬਹੁਤ ਵਧੀਆ। ਰੇਟ ਵਿੱਚ ਜ਼ਰੂਰ ਬਾਕੀਆਂ ਨਾਲੋਂ ਥੋੜ੍ਹੀ ਜਿਹੀ ਮਹਿੰਗਾ ਹੈ, ਲੈਣ ਲੱਗਿਆ ਪੱਚੀ ਤੀਹ ਹਜ਼ਾਰ ਰੁਪਏ ਦਾ ਫਰਕ ਹੈਗਾ, ਵੀਹ ਹਜ਼ਾਰ ਦਾ। ਪਰ ਜਾਣੀ ਕਿ ਇੱਕ ਵਾਰ ਚੀਜ਼ ਲੈ ਕੇ ਵਧੀਆ ਆਪਾਂ ਨੂੰ ਜਾਣੀ ਕਿ ਵੀ ਪੰਜ ਚਾਰ ਸਾਲ ਨੀਚੋਂ ਆ ਬਾਈ, ਕੁਛ ਹਿੱਲਦਾ ਨਹੀਂ ਹੈਗਾ। ਕੁਆਲਿਟੀ ਵਧੀਆ, ਮਟੀਰੀਅਲ ਬਹੁਤ ਵਧੀਆ ਇਹਦਾ ਜਿੰਨਾ ਵੀ ਯੂਜ਼ ਹੁੰਦਾ। ਠੀਕ ਹੈ ਜੀ। ਬਾਕੀ ਜਿੰਨੇ ਵੀ ਕੰਪਨੀ ਬਣਾਉਂਦੇ ਬਾਈ, ਹਰੇਕ ਕੰਪਨੀ ਆਪਣੇ ਪ੍ਰੋਡਕਟ ਨੂੰ ਵਧੀਆ ਕਹਿੰਦੀ ਹੈ, ਕੋਈ ਮਾੜਾ ਨਹੀਂ ਕਹਿੰਦਾ ਕਿਸੇ ਨੂੰ। ਠੀਕ ਹੈ। ਅਤੇ ਬਾਕੀ ਬਾਈ ਇਹਨਾਂ ਦੀ ਡੀਲਰਸ਼ਿਪ ਤੁਹਾਨੂੰ ਪਤਾ ਆਪਣੇ ਨਾਲ ਏਜੰਸੀ ਦੇ ਰੋਪੜ। ਅਤੇ ਜਿਹਨੇ ਵੀ ਕੋਈ ਪ੍ਰੋਡਕਟ ਲੈਣਾ ਸ਼ਕਤੀਮਾਨ ਦਾ, ਅਤੇ ਜਾਣੀ ਜਿਹੜੀ ਸਬਸਿਡੀ ਹੈ ਬਾਈ ਉਹ ਤੁਹਾਨੂੰ ਤੁਹਾਡੇ ਖਾਤੇ 'ਚ ਆਉਣੀ ਆ। ਪਹਿਲਾਂ ਕੋਈ ਵੀ ਚੀਜ਼ ਲੈਣੀ ਉਹ ਤੁਹਾਨੂੰ ਪੂਰੀ ਫੁੱਲ ਪੇਮੈਂਟ 'ਤੇ ਮਿਲਣੀ ਆ। ਠੀਕ ਹੈ ਜੀ। ਕਈ ਬਾਈ ਕਹਿੰਦੇ ਨੇ ਵੀ ਪਹਿਲਾਂ ਕਈ ਡੀਲਰ ਦਿੰਦੇ ਨੇ, ਪਰ ਬਾਈ ਹਰੇਕ ਦਾ ਆਪਣਾ ਆਪਣਾ ਹਿਸਾਬ ਕਿਤਾਬ ਹੁੰਦਾ ਜੀ। ਠੀਕ ਹੈ, ਬਾਕੀ ਗੱਲ ਕਰਕੇ ਹੋ ਜਾਊਗਾ ਮੌਕੇ 'ਤੇ ਜਿੱਦਾਂ ਵੀ ਕਿਸੇ ਨੇ ਲੈਣਾ ਹੋਇਆ। ਅਤੇ ਜੇ ਜਿਹਦੀਆਂ ਵੀ ਸਬਸਿਡੀਆਂ ਨਿਕਲੀਆਂ ਬਾਈ ਤਾਂ ਬਾਈ ਇਹਨਾਂ ਕੋਲ ਜ਼ਰੂਰ ਵਿਜ਼ਿਟ ਕਰਿਓ। ਠੀਕ ਆ ਜੀ। ਮੈਂ ਵੀ ਇੱਥੇ ਹੁੰਦਾ, ਤੁਹਾਨੂੰ ਵਧੀਆ ਅਤੇ ਜਾਇਜ਼ ਰੇਟ 'ਤੇ ਦਵਾਂਗਾ ਦਵਾਉਂਗੇ ਪ੍ਰੋਡਕਟ ਕੋਈ ਵੀ ਹੋਇਆ। ਅਤੇ ਬਾਕੀ ਬਾਈ ਨਾਲ ਮਿਲਾਉਂਦੇ ਬਾਈ। ਸਤਿ ਸ਼੍ਰੀ ਅਕਾਲ ਜੀ।
ਅਸੀਂ ਅੱਜ ਵੀਰੇ ਵਧੀਆ ਜੀ।
ਹੋਰ ਠੀਕ ਹੈ ਬਾਈ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।
ਮੰਗਾ ਲਏ ਵੇ ਸੁਪਰ ਸੀਡਰ ਅੱਜ ਹੈ ਜੀ?
ਹਾਂ ਹਾਂ,
ਠੀਕ ਹੈ। ਆਪਣੇ ਰੋਪੜ ਦੀਆਂ ਨਿਕਲੀਆਂ ਅੱਜ ਗਈ ਹੈ ਨਾ ਜੀ?
ਨਿਕਲਿਆ ਹਾਂ, ਚੁਰੰਜਾ ਕੁ ਪੀਸ ਨਿਕਲੇ ਨੇ ਆਪਣੇ ਸੁਪਰ ਸੀਡਰ ਦੇ।
ਰੋਪੜ ਦੀਆਂ ਨਿਕਲੀਆਂ ਜੀ। ਅੱਛਾ ਜੀ।
ਹੂੰ।
ਅਤੇ ਉਹ ਬਾਈ ਹੋਰ ਵੀ ਨਿਕਲੀਆਂ ਬਾਕੀ ਜਿਹੜੇ ਤਾਂ ਮਲਚਰ ਜਾਂ?
ਬਲਚਰ ਹਜੇ ਉਹਨਾਂ ਦੀ ਤਾਂ ਨਹੀਂ ਲੱਗੀ ਰਿਪੋਰਟ, ਜਾਣੀ ਸੁਪਰ ਸੀਡਰ ਨਿਕਲੇ,
ਅੱਛਾ, ਜ਼ਿਆਦਾ ਵੈਸੇ ਲੋਕਾਂ ਨੇ ਬਾਈ ਸੁਪਰ ਸੀਡਰ ਦੀ ਭਰੀ ਆ।
ਸੁਪਰ ਸੀਡਰ ਦੀ ਜ਼ਿਆਦਾ ਡਿਮਾਂਡ।
ਠੀਕ ਹੈ ਜੀ।
ਬਾਕੀ ਠੀਕ ਹੈ ਬਾਈ।
ਆਪਣੇ ਰੋਪੜ 'ਚ ਸੁਪਰ ਸੀਡਰ ਜ਼ਿਆਦਾ ਹੁੰਦਾ। ਹਾਂ।
ਬਾਕੀ ਆਪਣੇ ਮਤਲਬ ਕਿ ਕਿੱਦਾਂ ਹੁਣ ਸੁਪਰ ਸੀਡਰ ਦਾ ਕਿਆ ਹਿਸਾਬ ਕਿਤਾਬ ਮਾੜਾ ਦੱਸ ਦਿਓ।
ਵਧੀਆ ਵੀਰੇ, ਬਹੁਤ ਵਧੀਆ ਜਾਣੀ, ਡਿਮਾਂਡ ਵੀ ਪੂਰੀ ਵਧੀਆ ਜਾਣੀ।
ਠੀਕ ਹੈ, ਠੀਕ ਹੈ ਬਾਈ,
ਹਾਂ, ਜਿਨ੍ਹਾਂ ਨੇ ਜਾਣੀ ਸ਼ਕਤੀਮਾਨ ਚਲਾਇਆ ਉਹ ਤਾਂ ਤਕਰੀਬਨ ਸ਼ਕਤੀਮਾਨ ਨੂੰ ਇਹ ਫਿਰ ਅਗਲਾ ਦਿੰਦਾ ਪਹਿਲ।
ਬਿਲਕੁਲ। ਬਾਕੀ ਬਾਈ ਜਿਹੜੇ ਆਪਣੇ ਬੰਦੇ ਕੋਈ ਵੀਡੀਓ ਵਾਲੇ ਆਉਂਗੇ, ਉਹਨਾਂ ਨੂੰ ਵਧੀਆ ਰੇਟ ਤੇ ਦਿਓ ਐਨ ਜਾਇਜ਼ ਕਰਕੇ।
ਉਹ ਕੋਈ ਚੱਕਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂ ਹਾਂ।
ਹਾਂ, ਯਾਨੀ ਕਿ ਤੁਹਾਨੂੰ ਕਹਿਣ ਦੀ ਲੋੜ ਨਾ ਪਵੇ ਤੁਹਾਨੂੰ, ਤੁਸੀਂ ਆਪ ਹੀ ਜਾਇਜ਼ ਕਰਕੇ ਦੇ ਦਿਓ।
ਨਾ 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 ਜੱਗੂ, ਕੋਈ ਗੱਲ ਨਹੀਂ, ਆਪਾਂ ਵੈਸੇ ਵੀ ਆਪਾਂ ਉਹ ਹੁੰਦਾ ਜਾਣੀ ਉੱਦਾਂ ਵੀ ਕੋਈ ਗੱਲ ਨਹੀਂ।
ਠੀਕ ਹੈ ਨਾ ਜੀ? ਬਿਲਕੁਲ ਜੀ।
ਹਾਂ।
ਬਾਕੀ ਮੈਂ ਉਹੀ ਗੱਲ ਦੱਸੀ ਆ ਵੀ ਥੋੜ੍ਹਾ ਜਿਹਾ ਵੀ ਕੁਆਲਿਟੀ ਪੱਖੋਂ ਵਧੀਆ ਚੀਜ਼ ਹੈ, ਹਨਾ।
ਕੁਆਲਿਟੀ ਵੀ ਵਧੀਆ।
ਰੇਟ ਚਲੋ ਹਰੇਕ ਚੀਜ਼ ਦਾ ਆਪਣਾ ਆਪਣਾ ਹੁੰਦਾ।
ਚੀਜ਼ ਬਾਈ ਲੈ ਵੀ ਇੱਕੋ ਵਾਰ ਹੁੰਦੀ ਆ, ਬਾਰ ਬਾਰ।
ਹਾਂਜੀ, ਉਹ ਤਾਂ ਹੈ ਜੀ ਗੱਲ। ਠੀਕ ਆ,
ਹਾਂ, ਇੱਕੋ ਵਾਰ ਬੰਦਾ ਮਸਾਂ ਪੈਸੇ ਲਾਉਂਦਾ।
ਬਿਲਕੁਲ, ਉਹ ਤਾਂ ਹੈ ਬਾਈ, ਬਾਰ-ਬਾਰ ਲੈ ਚੀਜ਼ ਲੈ ਵੀ ਨਹੀਂ ਹੁੰਦੀ।
ਲੈ ਵੀ ਨਹੀਂ।
ਠੀਕ ਹੈ ਜੀ। ਤੇ ਬਾਕੀ ਬਾਈ ਬਾਈ ਇੱਥੇ ਹੁੰਦਾ, ਬਾਈ ਨਾਲ ਦੀ ਡੀਲਰਸ਼ਿਪ ਆ ਇਹ ਬਾ।
ਹਾਂਜੀ।
ਜੇ ਕੋਈ ਵੀ ਹੋਇਆ, ਕਿਸੇ ਦਾ ਮਨ ਹੋਇਆ, ਬਾਈ ਨੂੰ ਜ਼ਰੂਰ ਕੰਟੈਕਟ ਕਰ ਲਿਓ। ਨੰਬਰ ਤੁਹਾਨੂੰ ਦਿਖਾਉਂਦੇ ਆ ਸਕਰੀਨ ਤੇ, ਚੁਰਾਨਵੇਂ ਇੱਕ ਸੌ ਸਤੱਤਰ ਚੌਂਤੀ ਪੰਜ ਸੌ ਤਰਤਾਲੀ।
ਸਤੱਤਰ। ਹਾਂਜੀ।
ਇਹਦਾ ਬਾਈ ਕਿੰਨੇ ਕੁ ਦਿਨ ਦਾ ਟਾਈਮ ਪੀਰੀਅਡ ਹੁੰਦਾ ਆਪਾਂ ਇਹਦੇ ਤੋਂ ਲੈਣਾ?
ਇਹ ਜਾਣੀ ਜਿਹੜੇ ਆ ਹੁਣ ਆਏ ਨੇ, ਇਹ ਦਸ ਕੁ ਦਿਨ ਦਾ ਟਾਈਮ।
ਦਸ ਕੁ ਦਿਨ।
ਹਾਂ, ਦਸ ਦਿਨ ਚ ਲੈ ਕੇ ਮਸ਼ੀਨ ਦਾ ਬਿੱਲ ਬੁੱਲ ਚੜਾਉਣਾ ਪੈਂਦਾ ਪੋਰਟਲ ਦੇ ਉੱਤੇ।
ਤੇ ਠੀਕ ਆ ਬਾਈ, ਦਸ ਦਿਨ ਦੇ ਵਿੱਚ ਵਿੱਚ ਹੀ ਲੈਣੀ ਹੁੰਦੀ, ਤੇ ਬਾਅਦ ਚ ਬਾਈ ਫਿਰ ਇਹ ਸਕੀਮ ਖਤਮ ਹੋ ਜਾਂਦੀ ਆ।
ਹਾਂ, ਸਬਸਿਡੀ ਫਿਰ ਉਹ ਲੰਘ ਜਾਂਦਾ ਟਾਈਮ।
ਠੀਕ ਹੈ ਜੀ, ਠੀਕ ਆ। ਬਾਕੀ ਬਾਈ ਦੇਖ ਲਿਓ ਜਿਹਨੇ ਵੀ ਲੈਣਾ ਹੋਇਆ ਕੋਈ, ਹੈ ਨਾ ਜੀ। ਤੇ ਬਾਕੀ ਠੀਕ ਹੈ ਬਾਈ, ਵੀਡੀਓ ਕਰਦੇ ਐਂਡ। ਬਾਕੀ ਆਪਾਂ ਕੱਲ੍ਹ ਨੂੰ ਵੀ ਦੱਸਾਂਗੇ ਜਿਹੜੀ ਹੋਰ ਲਿਸਟ ਨਿਕਲੀ, ਆਪਾਂ ਲਿਸਟ ਵੀ ਸ਼ੋਅ ਕਰ ਦਾਂਗੇ ਆਪਣੇ ਰੋਪੜ ਦੀ ਬਾਈ, ਦਿਖਾ ਦਾਂਗੇ ਵੀ ਕਿਹੜੇ ਕਿਹੜੇ ਬੰਦੇ ਨਿਕਲੀ ਆ। ਤੇ ਜੇ ਕਿਸੇ ਨੇ ਵੀ ਕੋਈ ਨਵਾਂ ਪੁਰਾਣਾ ਟਰੈਕਟਰ ਲੈਣਾ ਹੁੰਦਾ ਜਾਂ ਵੇਚਣਾ ਹੁੰਦਾ ਤਾਂ ਜ਼ਰੂਰ ਕੰਟੈਕਟ ਕਰਿਆ ਕਰੋ। ਨੰਬਰ ਆਪਾਂ ਥੱਲੇ ਮੈਂਸ਼ਨ ਕਰ ਦਿੰਦੇ ਸਕਰੀਨ 'ਤੇ ਜੀ। ਤੇ ਬਾਕੀ ਜੇ ਕੋਈ ਹੋਰ ਜਾਣਕਾਰੀ ਲੈਣੀ ਹੁੰਦੀ ਕਿਸੇ ਚੀਜ਼ ਬਾਰੇ ਤਾਂ ਵੀ ਬਾਈ ਐਨੀ ਟਾਈਮ ਲੈ ਸਕਦਾ, ਕੋਈ ਚੱਕਰ ਨਹੀਂ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੇਂ ਵਲੌਗ। ਸਾਰੇ ਵੀਰਾਂ ਦਾ ਧੰਨਵਾਦ।